ਹਾਂਜੀ ਦੋਸਤੋ, ਕੀ ਹਾਲ ਚਾਲ? ਛੋਟੇ ਭਰਾਵਾਂ ਨੂੰ ਬਹੁਤ ਸਾਰਾ ਪਿਆਰ ਤੇ ਵੱਡਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਪਹੁੰਚਿਆ ਮੈਂ ਬਾਈ ਕੋਲੇ, ਬਾਈ ਸੰਤੋਖ, ਜਿਹਦੇ ਬਾਰੇ ਜ਼ਿਆਦਾ ਦੱਸਣ ਦੀ ਲੋੜ ਨਹੀਂ ਕਿਉਂਕਿ ਤੁਸੀਂ ਇਹਨੂੰ ਫਿਲਮ ਦੇ ਵਿੱਚ ਦੇਖ ਹੀ ਚੁੱਕੇ ਹੋ। ਸਰਬਾਲਾ ਜੀ ਫਿਲਮ 'ਚ ਬਾਈ ਜੀ ਕੰਮ ਕਰ ਚੁੱਕੇ ਨੇ ਤੇ ਬਾਕੀ ਬਾਈ ਨੂੰ ਪੁੱਛਦੇ ਆਪਾਂ ਗੱਲਾਂ ਬਾਤਾਂ। ਬਾਈ ਜੀ ਸਤਿ ਸ੍ਰੀ ਅਕਾਲ। ਉਹ ਬਾਈ ਜੀ
ਚੜ੍ਹਦੀ ਕਲਾ ਜੀ ਐ।
ਕਿਵੇਂ ਬਾਈ, ਫਿਰ ਆਪਾਂ 3 ਸਾਲ ਪਹਿਲਾਂ ਮਿਲੇ ਸੀ ਬਾਉਂਸਰ ਤੋਂ, ਫਿਰ ਕਿਵੇਂ ਲਾਈਨ ਕਿਵੇਂ ਚੇਂਜ ਹੋਈ?
ਹਾਂ ਹਾਂ, ਇਹ ਮੈਂ ਭਰਾ ਬਾਰੇ ਦੱਸ ਦੇਵਾਂ, ਪਿੰਡ ਕਾਨੇ ਕੇ ਬਾਈ ਦਾ ਪਿੰਡ। ਉਦੋਂ ਮੈਂ ਬਾਉਂਸਰ ਸੀਗਾ ਜਦੋਂ ਅਸੀਂ ਮਿਲੇ ਸੀ, ਤੇ ਬਾਹਰ ਚਲਿਆ ਗਿਆ ਭਰਾ, ਤੇ ਫਿਰ ਹੁਣ 3 ਸਾਲਾਂ ਬਾਅਦ ਮਿਲਣ ਆਇਆ।
ਹਾਂ
ਤੇ ਉਦੋਂ ਬਾਅਦ ਮੈਂ ਇਹ ਕੰਮ ਸ਼ੁਰੂ ਕਰਤਾ ਸੀ ਕਮੇਡੀ ਕਰਨ ਵਾਲਾ, ਤੇ ਮੈਨੂੰ ਕਹਿੰਦਾ ਵੀ ਇਹ ਹੁਣ ਮੈਂ ਕੰਮ ਕਰਨਾ, ਇੰਟਰਵਿਊ ਕਰਨੀ। ਮੈਂ ਕਿਹਾ ਆ ਜਾ। ਸੋ ਇਹ ਜਿਹੜਾ ਸਵਾਲ ਪੁੱਛਿਆ ਤੂੰ ਬਾਉਂਸਰ ਤੋਂ ਇੱਧਰ ਕਿਵੇਂ, ਇਹ ਨਾ ਮੇਰਾ ਪਹਿਲਾਂ ਤੋਂ ਹੀ ਜਦੋਂ ਮੈਂ ਛੋਟਾ ਹੁੰਦਾ ਸੀ ਉਦੋਂ ਨਾ ਇੱਕ ਕੀੜਾ ਹੁੰਦਾ ਬੰਦੇ ਦੇ ਵੀ ਮੈਂ ਨਾਂ ਬਣਾਉਣਾ
ਹਾਂਜੀ, ਹਾਂ ਹਾਂ, ਠੀਕ ਹੈ
ਵੀ। ਫਿਰ ਮੈਂ ਨਾਂ ਬਣਾਉਣ ਦੇ ਲਈ ਮੈਂ ਗੇਮ ਕੀਤੀ, ਸ਼ਾਟ ਪੁੱਟ, ਗੋਲਾ ਸਿੱਟਣਾ ਕਹਿੰਦੇ ਜਿਹਨੂੰ।
ਠੀਕ ਹੈ ਠੀਕ ਹੈ ਬਾਈ।
ਉਹ ਮੈਂ 10-12 ਸਾਲ ਉਹਦੀ ਬਹੁਤ ਤਿਆਰੀ ਕੀਤੀ ਵੀ ਮੈਨੂੰ ਐ ਸੀ ਵੀ ਮੈਂ ਇੰਟਰਨੈਸ਼ਨਲ ਲੈਵਲ ਤੇ ਬਣ ਜੂਆਂ, ਪਲੇਅਰ ਬਣ ਜੂਆਂ ਤੇ ਮੇਰਾ ਨਾਂ ਬਣ ਜੂਗਾ।
ਨਾ ਬਾਈ, ਪਰ ਤੁਹਾਡੀਆਂ ਵੀਡੀਓ 'ਚ ਮੈਂ ਦੇਖਿਆ ਵੀ ਹੈ ਤੁਹਾਨੂੰ।
ਹਾਂ, ਤੇ ਉਹ ਪਰ ਮੇਰੇ ਗੋਡੇ ਤੇ ਸੱਟ ਲੱਗ ਗਈ, ਪਿੰਡ ਕਬੱਡੀ ਖੇਡਦਾ ਸੀ, ਲੀਗਾਮੈਂਟ ਟੁੱਟ ਕੇ ਉਹ ਮੇਰਾ ਕੈਰੀਅਰ ਹੈ ਜਿਹੜਾ ਖਤਮ ਹੋ ਗਿਆ।
ਠੀਕ ਹੈ, ਖਤਮ ਹੋ ਗਿਆ ਇੱਕ ਤਰ੍ਹਾਂ ਦਾ ਉੱਥੋਂ।
ਬਹੁਤ ਮਿਹਨਤ ਕਰੀ ਜੀ, ਫਿਰ ਮੈਂ
ਉਹ ਜਦੋਂ ਮਿਹਨਤ 'ਚੋਂ ਬੰਦੇ ਦਾ ਕੈਰੀਅਰ ਖਤਮ ਹੋ ਜਾਂਦਾ, ਦਿਲ ਫਿਰ ਟੁੱਟ ਜਾਂਦਾ ਇੱਕ ਵਾਰ, ਬਹੁਤ ਵੱਡੀ ਸੱਟ ਲੱਗਦੀ ਹੈ।
ਖਤਮ, ਬਹੁਤ ਟੁੱਟਿਆ। ਫਿਰ ਮੈਂ ਉਹਦਾ ਗੋਡੇ ਦਾ ਆਪਰੇਸ਼ਨ ਕਰਵਾਇਆ, ਦੁਬਾਰਾ ਵੀ ਸ਼ੁਰੂ ਕਰੀ ਗੇਮ ਦੁਬਾਰਾ, ਪਰ ਉਹ ਫਿਰ ਮੈਂ ਓਵਰੇਜ ਹੋ ਗਿਆ, ਗੱਲ ਨਹੀਂ ਬਣੀ।
ਠੀਕ ਹੈ, ਗੱਲ ਨਹੀਂ ਬਣੀ।
ਫਿਰ ਮੈਂ ਵੀ ਨਾਂ ਬਣਾਉਣਾ ਹੀ ਬਣਾਉਣਾ। ਫਿਰ ਮੈਂ WWE ਉਹਦੀ ਟ੍ਰੇਨਿੰਗ ਕਰੀ, ਜਿਹੜੀ ਖਲੀ ਖੇਡਦਾ ਡਬਲਯੂ, ਪੂਰੀ ਟ੍ਰੇਨਿੰਗ ਕਰ ਲਈ, ਪਰ ਉਹਦਾ ਸਕੋਪ ਇੰਡੀਆ 'ਚ ਹੈ ਨਹੀਂ, ਬਾਹਰ ਤਾਂ ਹੈਗਾ।
okay, ਠੀਕ ਹੈ, ਹਾਂਜੀ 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 ਬਾਈ, ਹਾਂ ਡਬਲ ਇੰਡੀਆ 'ਚ ਨਹੀਂ ਇੱਥੇ ਬਾਈ ਆਪਣੇ ਟੂਰਨਾਮੈਂਟ ਨਹੀਂ ਹੁੰਦੇ
ਇੰਡੀਆ ਦੇ ਵਿੱਚ ਟੂਰਨਾਮੈਂਟ ਨਹੀਂ ਹੁੰਦੇ, ਸਿੱਖ ਤਾਂ ਲਈ ਪਰ ਉਹਦਾ ਸਕੋਪ ਹੈ ਨਹੀਂ, ਤਾਂ ਉਹ ਘਰੇ ਬਹਿ ਗਏ ਸਿੱਖ ਕੇ, ਗੱਲ ਬਣੀ ਨਹੀਂ।
ਘਰੇ ਬਾਈ।
ਫਿਰ ਮੈਂ ਕਿਹਾ ਯਾਰ ਨਾਂ ਬਣਾਉਣ ਵਾਲਾ ਉਹ ਕੀੜਾ ਸੀਗਾ ਅੰਦਰ ਵੀ ਬਣਾਉਣਾ, ਹਾਂ ਵੀ ਮੈਂ ਕੁਝ ਨਾ ਕੁਝ ਕਰਨਾ ਹੈ।
ਉਹ ਮਰਦਾ ਨਹੀਂ ਜਿੰਨਾ ਚਿਰ ਕੀੜਾ ਆਪਾਂ ਨਹੀਂ ਕਰਨਾ।
ਫਿਰ ਮੈਂ ਕਿਹਾ ਯਾਰ ਮੈਂ ਗਾਣੇ ਲਿਖਣ ਦਾ ਵੀ ਥੋੜਾ ਮੋਟਾ ਸ਼ੌਂਕ ਸੀ ਵੀ ਗਾਣੇ ਲਿਖੀਏ, ਵੀ ਗਾਣੇ ਲਿਖਾਂਗੇ ਤਾਂ ਰਾਈਟਰ ਦਾ ਨਾਂ ਬਣ ਜਾਂਦਾ।
ਠੀਕ ਹੈ, ਗਾਣੇ ਲਿਖੀਏ ਬਣ ਜਾਂਦਾ।
ਫਿਰ ਮੈਂ ਬਹੁਤ ਕਿਤਾਬਾਂ ਪੜ੍ਹੀਆਂ, ਬਾਬੂ ਰਜਬ ਅਲੀ ਸਾਹਿਬ, ਸ਼ਿਵ ਕੁਮਾਰ, ਜਿੰਨੇ ਵੀ ਪੰਜਾਬ ਦੇ ਸ਼ਾਇਰ ਹੈ ਪੜ੍ਹੇ। ਤੇ ਹਾਂ ਮੈਂ ਪੜ੍ਹੀਆਂ।
ਪਰ ਆਪਾਂ ਦੇਖ ਕੇ ਆਏ ਘਰੇ ਕਿਤਾਬਾਂ ਤੁਹਾਡੇ ਕੋਲੇ ਸਾਰੇ ਕਿਤਾਬਾਂ ਤਕਰੀਬਨ ਲੱਗੀਆਂ ਹੋਈਆਂ।
ਫਿਰ ਮੈਂ ਗਾਣੇ ਲਿਖੇ ਹੋਣਗੇ ਕੋਈ 1000 1500 ਗਾਣਾ, 2000।
ਠੀਕ ਹੈ,
ਉਹ ਗਾਣੇ ਮੈਂ ਲੈ ਕੇ ਬਹੁਤਾ ਮੈਂ ਗਿਆ ਨਹੀਂ, ਇੱਕ ਦੋ ਸਿੰਗਰਾਂ ਕੋਲੇ ਗਿਆ, ਉਹਨਾਂ ਨੂੰ ਨਹੀਂ ਚੰਗੇ ਲੱਗੇ ਜਾਂ ਨਹੀਂ ਤਾਂ ਇਹ ਚੰਗੇ ਤਾਂ ਲੱਗੇ ਪਰ ਉਹ ਗੱਲ ਨਹੀਂ ਬਣੀ ਵੀ ਉਹ ਵੀ ਮੈਂ ਗੱਲ ਛੱਡਤੀ, ਮੈਂ ਬਾਹਲੀ ਭਕਾਈ ਨਹੀਂ ਕਰੀ।
ਨਹੀਂ ਗੱਲ ਨਹੀਂ ਬਣੀ। ਠੀਕ ਹੈ,
ਤੇ ਕਿਤੇ ਨਾ ਕਿਤੇ ਉਹ ਗੱਲ ਸੀਗੀ ਵੀ ਮੈਂ ਯਾਰ ਨਾਂ ਬਣਾਉਣਾ ਵੀ। ਫਿਰ ਮੈਂ ਯਾਰ ਨਹੀਂ ਨਾਂ ਬਣਨਾ ਵੀ ਛੱਡ ਦਿੰਦੇ ਹਾਂ, ਜਿੱਦ ਫੜੀ ਹੈ ਨਾ ਜਿਹੜੀ।
ਛੱਡ ਦਿੰਦੇ। ਇੱਕ ਤਰ੍ਹਾਂ ਨਾ ਜਦੋਂ ਬੰਦੇ ਦਾ ਉਹ ਹੋ ਜਾਂਦਾ ਮਨ ਟੁੱਟਿਆ, ਫਿਰ ਇੱਕ ਤਰ੍ਹਾਂ ਉਹ ਥੱਕ ਕੇ ਘਰੇ ਬਹਿ ਜਾਂਦਾ ਵੀ ਇੱਥੋਂ ਹੁਣ ਬੰਦ ਕਰ ਦਈਏ।
ਹਾਂ ਵੀ ਮੈਂ ਯਾਰ ਬਹੁਤ ਕੁਝ ਕਰ ਲਿਆ, ਗੋਲਾ ਸਿੱਟਦੇ ਰਹੇ, ਫਿਰ ਡਬਲਯੂ ਗਾਣਿਆਂ 'ਚ ਵੀ ਗੱਲ ਨਹੀਂ, ਛੱਡ ਪਰੇ।
ਹਾਂ ਹੂੰ ਹੂੰ
ਫਿਰ ਮੈਂ ਆਪਦਾ ਕੰਮ ਕੀਤਾ ਇੱਥੇ ਗਾਵਾਂ ਦਾ ਘਰੇ ਆ, ਉਹ ਸਾਲ ਕੀਤਾ ਮੈਂ, ਉਹ ਵੀ ਗੱਲ ਨਹੀਂ ਬਣੀ।
ਠੀਕ ਹੈ।
ਫਿਰ ਸਰੀਰ ਤਾਂ ਸੀਗਾ ਹੀ। ਫਿਰ ਮੈਂ ਬਾਉਂਸਰ ਜਾਣ ਲੱਗ ਗਿਆ, ਮੁੰਡੇ ਕਹਿੰਦੇ ਯਾਰ ਹਾਂ ਵੀ ਤੂੰ ਕਹਿੰਦਾ ਯਾਰ ਤੂੰ ਸਰੀਰ ਹੈ ਤੇਰਾ, ਆਪਾਂ ਬਾਉਂਸਰ ਆ ਜਾ ਕਰ।
ਹਾਂ, ਬਾਉਂਸਰ ਆਪਾਂ ਮਿਲਦੇ ਰਹੇ ਹਾਂ। ਹਾਂ ਹਾਂ
ਫਿਰ ਮੈਂ ਬਾਉਂਸਰ ਵਾਲਾ ਕੰਮ ਕੀਤਾ ਤੇ ਉਸ ਤੋਂ ਬਾਅਦ ਮੈਂ ਇੱਕ ਦਿਨ, ਸ਼ੌਂਕ ਤਾਂ ਸੀਗਾ ਹੀ ਮੈਨੂੰ ਵੀਡੀਓ ਮਾੜੀ ਮੋਟੀ ਬਣਾਉਣ ਦਾ, ਮੈਂ ਇੱਕ ਵੀਡੀਓ ਬਣਾਈ ਵਿਅੰਗ ਕਸਿਆ ਇੱਕ ਪਾਰਟੀ ਤੇ, ਪੋਲੀਟੀਕਲ ਪਾਰਟੀ ਤੇ।
ਹੂੰ ਹੂੰ ਠੀਕ ਹੈ। ਠੀਕ ਹੈ।
ਉਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋਈ 2022 ਦੀਆਂ ਵੋਟਾਂ ਤੋਂ ਪਹਿਲਾਂ।
ਠੀਕ ਹੈ।
ਉਹ ਮੈਨੂੰ ਜਿੰਨੇ ਮਿੱਤਰ ਪਿਆਰੇ ਕਾਲਜ ਸਕੂਲ ਚ ਪੜ੍ਹਦੇ ਸੀ, ਉਹਨਾਂ ਦੇ ਫੋਨ ਆਉਣ ਵੀ ਤੇਰੀ ਵੀਡੀਓ ਚੱਲੀ ਜਾਂਦੀ ਹੈ ਯਾਰ, ਫਲਾਣੇ ਨੇ ਸਟੇਟਸ ਲਾਇਆ, ਫਲਾਣੇ ਨੇ ਅਸੀਂ ਤੇਰੀ ਵੀਡੀਓ ਦੇਖੀ।
ਅੱਛਾ,
ਉਹ ਇੰਨੀ ਜ਼ਿਆਦਾ ਫੈਲ ਗਈ। ਤਾਂ ਮੈਂ ਕਿਹਾ ਯਾਰ ਵੀ ਇਹ ਕੰਮ ਨਾ ਬਣਾਉਣ ਵਾਲਾ ਜਿਹੜਾ ਸੀਗਾ, ਵੀ ਇਹ ਇਹੀ ਕੰਮ ਕਰ ਲਈਏ ਨਾ ਬਣ ਜਾਣਾ ਆਪਣਾ, ਵੀ ਨਾ ਹੀ ਬਣਾਉਣਾ।
ਇਹੀ ਕਰ ਲਈ। ਹਾਂ, ਨਾ ਹੀ ਬਣਾਉਣਾ ਆਪਾਂ ਤਾਂ। ਹਾਂ ਹਾਂ, ਦੋ ਵੀ ਚੱਲਣਗੀਆਂ।
ਇੱਕ ਵੀਡੀਓ ਚੱਲ ਗਈ, ਦੋ ਵੀ ਚੱਲਣਗੇ ਚਾ। ਫਿਰ ਮੈਂ ਸਕ੍ਰਿਪਟਾਂ ਬਣਾਉਣ ਲੱਗ ਗਿਆ, ਖਬਰਾਂ, ਕਮੇਡੀ ਖਬਰਾਂ ਬਣਾਉਣ ਲੱਗ ਗਿਆ ਮੈਂ, ਤੇ ਵੀਡੀਓ ਪਾਉਣ ਲੱਗ ਗਿਆ, ਵੀਡੀਓ ਚੱਲਣ ਲੱਗ ਗਈਆਂ, ਮੌਜ ਐਪ ਤੇ ਪਾਉਣ ਲੱਗ ਗਿਆ, ਸਭ ਕੁਝ ਬਦਲਣ ਲੱਗ ਗਏ।
ਇੱਕ ਬਾਈ ਤੁਹਾਡੇ ਸਵਾਲ 'ਚ ਸਵਾਲ ਹੈ, ਤੇ ਇਹ ਇੰਨੀ ਕਮੇਡੀ ਤੁਸੀਂ ਇੰਨੇ ਢੰਗ ਨਾਲ ਕਿਵੇਂ ਕਰਦੇ ਹੋ, ਕਿੱਥੋਂ ਸਿੱਖਦੇ ਹੋ ਇਹੋ ਜਿਹੀਆਂ ਗੱਲਾਂ?
ਇਹ ਨਾ ਮੈਂ ਜਿਵੇਂ ਦੱਸਿਆ ਵੀ ਮੈਂ ਤਿਆਰੀ ਕਰਦਾ ਸੀ ਗਾਣੇ ਲਿਖਣ ਦੀ, ਹਨਾ, ਗਾਣੇ, ਉਹ ਗਾਣੇ ਨੂੰ ਬੁਣਨਾ, ਗਾਣੇ ਨੂੰ ਲਿਖ ਲੈਣਾ, ਉਵੇਂ ਹੀ ਇੱਕ ਕਮੇਡੀ ਜਦੋਂ ਆਪਾਂ ਜੀਵਨ ਦੇ ਵਿੱਚ ਤੁਰਦੇ ਫਿਰਦੇ ਹਾਂ, ਕੋਈ ਗੱਲ ਥੋੜ੍ਹੀ ਜਿਹੀ ਔੜਦੀ ਹੈ, ਫਿਰ ਉਹਨੂੰ ਮਸਾਲਾ ਲਾ ਕੇ ਥੋੜ੍ਹੀ ਜਿਹੀ ਬਣਾਉਣੀ, ਫਿਰ ਉਹ ਹਾਂ ਉਹ ਦਿਮਾਗ ਘੜ ਲੈਂਦਾ ਗੱਲ ਨੂੰ ਵੀ ਇਹਨੂੰ ਐਂ ਘੜ ਲਈਏ।
ਹਾਂ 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 ਤੁਰ ਔੜਦੀ ਹੈ। ਹਾਂ, ਉਹ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ। ਦਿਮਾਗ। ਹੂੰ
ਕਈ ਵਾਰੀ ਗੱਲ ਨਹੀਂ ਵੀ ਬਣਦੀ, ਮਰ ਜਾਂਦੀ ਹੈ ਕਰਦੇ ਹਾਂ ਜਦੋਂ ਗੱਲ ਵੀ ਨਹੀਂ ਮਰ ਗਈ, ਫਿਰ ਦੁਬਾਰੇ ਕਰਦੇ ਹਾਂ, ਫਿਰ ਦੁਬਾਰੇ ਕਰਦੇ ਹਾਂ।
ਮਰ ਹੂੰ ਹੂੰ
ਤਾਂ ਫਿਰ ਉਹ ਜਿਹੜਾ ਗਾਣੇ ਵਾਲਾ ਸੀ, ਉਹ ਗਾਣਾ ਬੁਣਨਾ, ਉਵੇਂ ਗੱਲ ਕਮੇਡੀ ਬੁਣਨੀ। ਜਦੋਂ ਬੰਦਾ ਇੱਕ ਕੰਮ ਕਰਦਾ, ਉਹ ਲਿਖਣ ਰਾਈਟਰ ਬਣ ਜਾਂਦਾ ਨਾ ਉਹ, ਤਾਂ ਫਿਰ ਉਹ ਕੁਛ ਵੀ ਕਰ ਸਕਦਾ ਹੈਗਾ।
ਤਜਰਬਾ ਆ ਜਾਂਦਾ ਅੱਗੇ ਅੱਗੇ, ਕੁਝ ਵੀ ਕਰ ਸਕਦਾ।
ਤਾਂ ਫਿਰ ਉਹ ਮੈਂ ਗੱਲਾਂ ਬਣਾਉਣ ਲੱਗ ਗਿਆ।
ਹੂੰ
ਮੈਂ ਪੜ੍ਹਿਆ, MA ਕੀਤੀ ਹੋਈ ਮੇਰੀ ਬਾਬੇ ਦੀ ਮਿਹਰ ਨਾਲ।
ਠੀਕ ਹੈ ਬਾਈ।
ਤਾਂ ਉਹ ਗੱਲਾਂ ਜਿਹੜੀਆਂ ਕਮੇਡੀ ਦੀਆਂ ਲਿਖਣੀਆਂ, ਖਬਰਾਂ ਲਿਖਣੀਆਂ, ਉਹ ਮੈਂ ਬਣਾਉਂਦਾ ਗਿਆ, ਪਾਉਂਦਾ ਗਿਆ।
ਹੂੰ ਹੂੰ
ਤੇ ਫਿਰ ਚੱਲ ਸੋ ਚੱਲ ਬਾਬੇ ਦੀ ਮਿਹਰ ਨਾਲ ਨਾਂ ਬਣਦਾ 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 ਬਹੁਤ।
ਤੇ ਬਾਈ ਇੱਕ ਨਾ ਹੁਣ ਮੈਂ ਵੀ ਆਸਟ੍ਰੇਲੀਆ ਤੋਂ ਆਇਆ, ਮੈਲਬੌਰਨ ਤੇ ਸਿਡਨੀ 'ਚ ਤੁਹਾਨੂੰ ਬਹੁਤ ਲੋਕ ਦੇਖਦੇ ਨੇ, ਕਿਉਂਕਿ ਬਾਈ ਜਿੰਨੇ ਆਪਣੇ ਦੋਸਤ ਭਰਾ ਬੈਠੇ ਨੇ, ਤੇ ਇੱਕ ਬਾਈ ਉੱਥੇ ਮੈਨੂੰ ਮਿਲਿਆ ਤੇ ਕਹਿੰਦਾ ਬਾਈ ਯਾਰ ਆਹ ਬਾਈ ਦੇਖੀ, ਕਹਿੰਦਾ ਯਾਰ ਇਹ ਕਹਿੰਦਾ ਥੋੜੇ ਟਾਈਮ 'ਚ ਚੜ ਗਿਆ।
ਹਾਂ, ਮਿਹਰਬਾਨੀ।
ਮੈਂ ਕਿਹਾ ਬਾਈ ਇਹਨੂੰ ਤੂੰ ਜਾਣਦਾ? ਕਹਿੰਦਾ ਨਹੀਂ। ਮੈਂ ਕਿਹਾ ਇਹਨੂੰ ਮੈਂ ਪਰਸਨਲੀ ਜਾਣਦਾ ਬਾਈ ਨੂੰ। ਮੈਂ ਕਿਹਾ ਥੋੜੇ ਟਾਈਮ 'ਚ ਨਹੀਂ, ਇਹਦੀ ਜਿਹੜੀ ਸਟਰਗਲ ਹੈ ਇਹ ਕਾਫੀ ਸਮੇਂ ਤੋਂ ਹੈ, ਪਹਿਲਾਂ ਬਾਉਂਸਰ ਤੋਂ ਲੈ ਕੇ ਇੱਥੇ ਤੱਕ ਦਾ ਜਿਹੜਾ ਸਫ਼ਰ ਹੈ ਬਹੁਤ ਲੰਬਾ ਸਫ਼ਰ ਹੈ, ਪਰ ਤੁਹਾਨੂੰ ਬਹੁਤ ਪਿਆਰ ਕਰਦੇ ਨੇ ਬਾਈ ਉੱਥੇ।
ਹਾਂ ਹਾਂ, ਉਹ ਜਿਹੜੀ ਵਿੱਚ ਗੱਲ ਆਈ ਵੀ ਜਦੋਂ ਮੈਂ ਗੋਲਾ ਸਿੱਟਦਾ ਸੀਗਾ, ਉਦੋਂ ਮੇਰੇ ਸੱਟ ਲੱਗ ਗਈ, ਮੈਂ ਨਾਮ ਬਣਾਉਣਾ ਚਾਹੁੰਦਾ ਸੀ।
ਹੂੰ ਹੂੰ
ਪਰਮਾਤਮਾ ਨੇ ਕੁਛ ਹੋਰ ਸੋਚਿਆ ਹੁੰਦਾ ਵੀ ਮੈਂ ਜੇ ਗੋਲੇ 'ਚ ਸਕਸੈਸ ਹੋ ਜਾਂਦਾ ਤਾਂ ਮੇਰਾ ਐਡਾ ਨਾਂ ਨਹੀਂ ਬਣਨਾ ਸੀ।
ਫਿਰ ਤੁਹਾਨੂੰ ਜਾਣਨਾ ਨਹੀਂ ਸੀ, ਐਡਾ ਨਹੀਂ ਸੀ ਬਣਨਾ।
ਪਰਮਾਤਮਾ ਨੇ ਆਪਾਂ ਨੂੰ ਨਾ ਜ਼ਿਆਦੇ ਦੇਣਾ ਹੁੰਦਾ ਕਈ ਵਾਰੀ, ਕਿਤੇ ਹੋਰ ਦੇਣਾ ਹੁੰਦਾ।
ਹਾਂ, ਉਹ ਆਪਾਂ ਹੀ ਗਿਲੇ ਸ਼ਿਕਵੇ ਕਰ ਲੈਂਦੇ ਆ ਪਰਮਾਤਮਾ ਨਾਲ, ਕਿਉਂ ਹੋ ਗਿਆ, ਫੇਲ ਕਿਉਂ ਹੋ ਗਿਆ,
ਆਪਾਂ ਨੂੰ ਹੁੰਦਾ ਵੀ ਮੇਰੇ ਨਾਲ ਆਹ ਕਿਉਂ ਹੋ ਗਿਆ, ਇਸ ਕੰਮ 'ਚ ਮੈਂ ਫੇਲ ਕਿਉਂ ਹੋ ਗਿਆ। ਪਰਮਾਤਮਾ ਨੇ ਕੁਛ ਹੋਰ ਸੋਚਿਆ ਹੁੰਦਾ ਵੀ ਇਹਨੂੰ ਇੱਧਰਲੇ ਪਾਸੇ ਨਹੀਂ, ਇੱਧਰ ਜਾ ਕੇ ਜਾਣਾ, ਇਹਨੂੰ ਦੁੱਗਣਾ ਦੇਣਾ, 10 ਗੁਣਾ ਦੇਣਾ।
ਇੱਧਰ ਲੈ ਕੇ ਚੱਲ। ਹਾਂ, ਦੁੱਗਣਾ ਦੇਣਾ। ਹੂੰ
ਆਪਾਂ ਨੂੰ ਉਹਦੀਆਂ ਪਤਾ ਨਹੀਂ ਹੁੰਦਾ ਉਹਦੇ ਰੰਗਾਂ ਦਾ।
ਪਤਾ ਨਹੀਂ ਹੁੰਦਾ ਉਹਦੇ ਰੰਗਾਂ ਦਾ, ਕਿਉਂਕਿ
ਆਪਾਂ ਕਈ ਵਾਰੀ ਨਿਰਾਸ਼ ਹੋ ਜਾਂਦੇ ਵੀ ਪਰ ਉਹਨੇ ਜਿਹੜਾ ਸੋਚਿਆ ਹੁੰਦਾ, ਵੱਧ ਸੋਚਿਆ ਹੁੰਦਾ, ਵੱਧ ਦੇਣਾ ਹੁੰਦਾ, ਤਾਂ ਕਰਕੇ ਉਹ ਫਿਰ ਉਸ ਕੰਮ 'ਚ ਫੇਲ ਕਰ ਦਿੰਦਾ ਉਹਨੂੰ, ਵੀ ਉਹਨੂੰ ਮੈਂ ਫਲਾਨੇ ਕੰਮ 'ਚ ਪਾਸ ਕਰਨਾ ਹੈ, ਇਹਦਾ ਨਾਮ ਹੈ ਵੱਧ ਬਣਾਉਣਾ ਹੈ।
ਹੂੰ ਵੱਧ ਸੋਚਿਆ ਹੁੰਦਾ, ਫੇਲ ਕਰ ਦਿੰਦਾ।
ਤਾਂ ਕਰਕੇ ਉਹਨਾਂ ਕੰਮਾਂ 'ਚ ਮੈਂ ਫੇਲ ਹੁੰਦਾ ਰਿਹਾ।
ਤੇ ਪਰ ਅੱਜ ਉਹ ਤੈਨੂੰ ਗਿਲੇ ਸ਼ਿਕਵੇ ਨਹੀਂ ਹੈਗੇ, ਕਿਉਂਕਿ ਉਸ ਟਾਈਮ ਤੈਨੂੰ ਲੱਗਿਆ ਇੱਕ ਵਾਰੀ, ਪਰ ਅੱਜ ਜਦੋਂ ਤੁਹਾਡਾ ਨਾਮ ਬਣ ਗਿਆ।
ਹਾਂ, ਬਾਬੇ ਦੀ ਮਿਹਰ ਨਾਲ ਉਦੋਂ ਮੈਂ ਦੱਸਿਆ ਕਈ ਗੁਣਾ ਬਣ ਗਿਆ।
ਹਾਂ ਹਾਂ, ਇਹ ਗੁਣਾ ਬਣ ਗਿਆ।
ਵੀ ਜਿਹੜਾ ਅੱਜ ਮੁੰਡਾ ਗੋਲਾ ਸਿੱਟਦਾ, ਮੇਰਾ ਮਿੱਤਰ ਆ, ਉਹਨੂੰ ਓਨੇ ਲੋਕ ਨਹੀਂ ਜਾਣਦੇ।
ਹਾਂ ਹੂੰ ਨਹੀਂ ਜਾਂਦੇ।
ਜਿਹੜਾ ਅੱਜ ਇੰਟਰਨੈਸ਼ਨਲ ਪਲੇਅਰ ਆ, ਉਹਨੂੰ ਓਨੇ ਨਹੀਂ ਜਾਣਦੇ ਜਿਹਨੇ ਮੈਨੂੰ ਜਾਣਦੇ ਆ।
ਨਹੀਂ ਜਾਂਦੇ। ਹਾਂ, ਬੱਚਾ ਬੱਚਾ ਜਾਂਦਾ।
ਮੈਨੂੰ ਬੱਚਾ ਬੱਚਾ ਜਾਣਦਾ। ਉਹਨਾਂ ਨੇ ਕਿਤੇ 2-4 ਸਾਲਾਂ ਤੋਂ ਕੰਪੀਟੀਸ਼ਨ ਲੜਨਾ ਹੁੰਦਾ, ਉਹਦੀ ਵੀਡੀਓ ਆਉਣੀ, ਮੇਰੀ ਵੀਡੀਓ ਡੇਲੀ ਜਾਣੀ ਲੋਕਾਂ ਕੋਲੇ।
ਆਉਣੀ ਆ ਤੁਹਾਡੀ ਡੇਲੀ ਵੀਡੀਓ ਲੋਕਾਂ ਕੋਲੇ ਜਾਂਦੀ।
ਤੇ ਇਸ ਕਰਕੇ ਵੀ ਵੱਧ ਬਣਾਉਣਾ ਸੀ, ਵੀ ਪਿਆਰ ਲੋਕਾਂ ਨੇ ਪਾਕਿਸਤਾਨ ਦੇ ਵਿੱਚੋਂ, ਆਪਣੇ ਤਾਂ ਜਿਹੜੇ ਪੰਜਾਬੀ ਹੈਗੇ ਆ ਦੇਸ਼ਾਂ ਵਿਦੇਸ਼ਾਂ 'ਚ ਬੈਠੇ, ਉਹਨਾਂ ਨੇ ਪਿਆਰ ਦੇਣਾ ਹੀ ਦੇਣਾ, ਪਰ ਜਿਹੜੇ ਪਾਕਿਸਤਾਨੀ ਆ ਉਹਨਾਂ ਨੂੰ ਵੀ ਪੰਜਾਬੀ ਸਮਝ ਆਉਂਦੀ ਆ।
ਹੂੰ ਹਾਂ ਹਾਂ ਹਾਂ, ਦੇਣੇ ਦੇਣਾ। ਉਹ ਵੀ ਆਪਣੇ ਪੰਜਾਬੀ ਸਮਝਦੇ ਨੇ ਚੰਗੇ।
ਹਾਂ, ਉਹ ਬਹੁਤ ਪਿਆਰ ਕਰਦੇ ਆ, ਫੇਸਬੁੱਕ ਨਾਲ ਬਹੁਤ ਪਾਕਿਸਤਾਨੀ ਜੁੜੇ ਆ, ਫੋਨ ਵੀ ਉਹ ਵੀ ਬਹੁਤ ਪਿਆਰ ਕਰਦੇ ਆ, ਵੀ ਬਹੁਤ ਲੋਕਾਂ ਦਾ ਪਿਆਰ ਮਿਲਿਆ, ਆਪਣਿਆਂ ਦਾ ਤਾਂ ਮਿਲਣਾ ਹੀ ਸੀ।
ਹੂੰ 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 ਬਹੁਤ ਵਧੀਆ ਬਾਈ ਤੁਹਾਡਾ ਇਹ ਸਫ਼ਰ ਇੱਥੇ ਤੱਕ, ਪਰ ਵਧੀਆ ਖੁਸ਼ੀ ਮਿਲਦੀ ਹੈ ਜਦੋਂ ਕੋਈ ਆਪਣਾ ਭਰਾ ਨਾ ਅੱਗੇ ਜਾਂਦਾ ਤਾਂ ਵਧੀਆ ਲੱਗਦਾ ਹੈ।
ਹਾਂ ਹਾਂ, ਹੁਣ ਮੈਂ ਫਿਲਮ ਵੀ ਕਰਕੇ ਆਇਆ ਸਰਬਾਲਾ ਜੀ।
ਤੇ ਬਾਕੀ ਲੋਕ, ਹਾਂ ਬਾਈ ਸਰਬਾਲਾ ਜੀ ਫਿਲਮ 'ਚ ਵੀ ਬਾਈ ਜੀ ਆਏ ਨੇ, ਬਹੁਤ ਘੈਂਟ ਰੋਲ ਆ ਤੁਹਾਡਾ, ਤੇ ਰੱਬ ਤਰੱਕੀਆਂ ਬਖਸ਼ੇ ਅੱਗੇ ਫਿਲਮਾਂ 'ਚ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ, ਕਿਉਂਕਿ ਜੇ ਆਪਦਾ ਕੋਈ ਭਰਾ ਅੱਗੇ ਜਾਊਗਾ ਤਾਂ ਆਪ ਨੂੰ ਵੀ ਹੌਸਲਾ ਹੁੰਦਾ ਇਹ ਗੱਲਾਂ ਦਾ।
ਹਾਂ ਹਾਂ, ਫਿਲਮ ਦੇ ਵਿੱਚ ਵਧੀਆ ਤਜਰਬਾ ਰਿਹਾ, ਪਹਿਲੀ ਫਿਲਮ ਸੀ ਮੇਰੀ, ਭਾਵੇਂ ਰੋਲ ਛੋਟਾ ਸੀ ਪਰ ਸ਼ੁਰੂਆਤ ਹੋ ਗਈ।
ਹਾਂ ਹਾਂ ਬਾਈ, ਪਰ ਰੋਲ ਬਹੁਤ ਸੋਹਣਾ ਸੀ। ਸ਼ੁਰੂਆਤ ਹੋ ਗਈ, ਇੱਕ ਇੱਕ ਕਹਿੰਦੇ ਬੂੰਦ ਬੂੰਦ ਨਾਲ ਸਮੁੰਦਰ ਭਰਦਾ, ਫਿਰ ਹੌਲੀ ਹੌਲੀ ਅੱਗੇ
ਹਾਂ, ਉਸ ਤੋਂ ਹਾਂ, ਉਦੋਂ ਬਾਅਦ ਫਿਰ ਇੰਡਸਟਰੀ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਕੰਮ ਕਰਦਾ, ਤਾਂ ਉਹ ਕੰਮ ਹੋਰ ਮਿਲਦਾ ਜਾਂਦਾ।
ਪਤਾ ਲੱਗ ਜਾਂਦਾ ਵੀ ਇਹ ਵੀ ਬੰਦਾ ਕਰ ਰਿਹਾ ਹੈਗਾ, ਮਿਲਦਾ ਹੈਗਾ
ਤੇ ਬਾਬੇ ਦੀ ਮਿਹਰ ਨਾਲ ਜਿਵੇਂ ਜਿਵੇਂ ਪਰਮਾਤਮਾ ਅੱਗੇ।
ਉਵੇਂ ਉਵੇਂ ਚਲੋ ਵਧੀਆ ਤਰੱਕੀਆਂ ਬਖਸ਼ੇ ਰੱਬ। ਤੇ ਹੋਰ ਬਾਈ ਗੱਲਾਂ ਬਾਤਾਂ ਕੋਈ
ਨਾ ਨਾ ਵਧੀਆ, ਤੂੰ ਸੁਣਾ ਬਾਹਰ ਦੀ ਕੋਈ ਗੱਲਬਾਤ, ਬਾਹਰੋਂ ਆਇਆ ਹੈਗਾ ਆਸਟ੍ਰੇਲੀਆ ਦੀ।
ਬਾਹਰ ਦੇ ਬਾਈ ਮੇਰੇ ਵੀ ਕਿਸੇ ਕਮੇਡੀ ਨੇ।
ਹਾਂ ਹਾਂ, ਸੁਣਾ ਇੱਕ ਅੱਧਾ ਤਾਂ ਕੋਈ ਗੱਲ ਸੁਣਾ ਬਾਹਰ ਦੀ।
ਮੈਂ ਬਾਈ ਇੱਥੋਂ ਸਿਡਨੀ ਪਹੁੰਚਿਆ ਜਦੋਂ ਪਹਿਲੀ ਵਾਰ, ਉੱਥੇ ਨਾ ਜਿਹੜੇ ਰੂਲ ਨੇ ਥੋੜ੍ਹੇ ਜਿਹੇ ਵੀ ਥੋੜ੍ਹੇ ਕਹਿ ਸਕਦੇ ਆਪਾਂ ਬਾਹਲੇ ਹਾਰਡ ਰੂਲ ਨੇਗੇ, ਵੀ ਆਪਾਂ ਆਪਣੇ ਹਿਸਾਬ ਵਾਲੀ ਗੱਲ ਨਹੀਂ, ਕਿਉਂਕਿ ਆਪਾਂ ਪਿੰਡਾਂ 'ਚ ਇੱਥੇ ਧੂਕੜੀ ਕੀਤੀ ਹੁੰਦੀ ਹੈ।
ਹੂੰ ਹੂੰ ਸਖਤ। ਹੂੰ
ਤੇ ਮੈਂ ਪਹੁੰਚ ਗਿਆ ਬਾਈ, ਮੇਰੇ ਕੋਲ ਕੋਈ ਕੰਮ ਨਾ, ਮੈਂ ਯਾਰਾਂ ਦੋਸਤਾਂ ਨੂੰ ਕਿਹਾ ਵੀ ਐਂ ਕਰਕੇ ਮੈਨੂੰ ਕੋਈ ਕੰਮ ਚਾਹੀਦਾ। ਉਹ ਕਹਿੰਦੇ ਵੀ ਤੂੰ ਊਬਰ ਕਰ ਲੈ, ਉਬਰ ਈਟ ਡਿਲੀਵਰੀ ਇੱਕ ਹੋਟਲ ਤੋਂ ਚੱਕਣੀ, ਫੂਡ ਵਾਲੇ ਦੇ ਘਰੇ ਉਹ ਕਰਨਾ, ਐਪ ਮੈਨੂੰ ਡਾਊਨਲੋਡ ਕਰਕੇ ਦਿੱਤੀ ਉਹਨਾਂ ਨੇ ਫੋਨ 'ਚ।
ਹੂੰ ਕੀ ਤੂੰ ਕੈਬ ਚਲਾਉਣਾ ਸੀ?
ਚਲੋ ਮੈਨੂੰ ਗੱਡੀ ਦਾ ਨਹੀਂ, ਉਬਰ ਈਟ ਵਾਲੀ ਛੋਟੀ ਆਪਣੀ ਬੰਦਿਆਂ ਵਾਲੀ ਨਹੀਂ, ਖਾਣਾ ਡਿਲੀਵਰ ਕਰਨਾ ਸੀ ਫੂਡ ਹੋਟਲਾਂ ਤੋਂ ਘਰਾਂ ਤੱਕ।
ਕੈਬ, ਟੈਕਸੀ, ਕੀ ਹੁੰਦਾ? ਮੋਟਰਸਾਈਕਲ ਹੁੰਦਾ ਉਹ, ਕੀ ਗੱਡੀ ਹੁੰਦੀ?
ਉਹ ਨਹੀਂ, ਗੱਡੀ 'ਤੇ ਹੀ ਕਰ ਸਕਦੇ ਆਪਾਂ, ਉਬਰ ਈਟ ਦੀ ਐਪ ਹੁੰਦੀ ਹੈ ਜਿਹੜੀ, ਉਹ ਆਪਾਂ ਡਰਾਈਵਰ ਵਾਲੀ ਹੁੰਦੀ ਹੈ, ਉਹ ਉਬਰ ਐਕਸ ਹੁੰਦੀ ਹੈਗੀ।
ਅੱਛਾ ਅੱਛਾ।
ਤੇ ਉਹ ਮੈਂ ਉਹਨਾਂ ਨੇ ਐਪ ਇੰਸਟਾਲ ਕਰਕੇ ਦਿੱਤੀ ਮੈਨੂੰ, ਤੇ ਮੈਨੂੰ ਦੱਸਤਾ ਵੀ ਜਿਹੜਾ ਰਾਊਂਡ ਅਬਾਊਟ ਹੈ, ਗੋਲ ਚੱਕਰ ਹੁੰਦਾ ਜਿਹੜਾ ਆਪਣਾ ਇੱਥੇ ਉਹਨੂੰ ਕਹਿ ਦਿੰਦੇ ਆਪਾਂ ਚੌਂਕ, ਤੇ ਵੀ ਉਹਦੇ ਸੱਜੇ ਦੇਖਣਾ ਉੱਥੇ ਤਾਂ ਖੱਬਿਓਂ ਚਾਹੇ ਵਿੱਚ ਲਿਆ ਕੇ ਮਾਰੇ, ਇੱਧਰ ਨਹੀਂ ਝਾਕਣਾ, ਉੱਥੇ ਇਹੀ ਰੂਲ ਹੈ।
ਹਾਂ ਹਾਂ ਹਾਂ, ਠੀਕ ਹੈ।
ਤੇ ਉਹ ਦੱਸਤਾ, ਚਲੋ ਭਾਈ ਮੈਂ ਡਿਲੀਵਰੀ ਚੱਕ ਲਈ, ਰਾਤ ਦੇ ਤਕਰੀਬਨ 9, 9:30 ਦਾ ਟਾਈਮ ਆ, ਤੇ ਡਿਲੀਵਰੀ ਚੱਕੀ।
ਹੂੰ ਹੂੰ
ਜਦੋਂ ਮੈਂ ਡਿਲੀਵਰੀ ਫੜਾਉਣ ਲਈ ਪਹੁੰਚਿਆ, ਵੀ ਮੰਨ ਲਓ ਮੈਂ ਅੱਗੇ ਇੱਥੋਂ ਅੱਗੇ ਜਾਣਾ ਰਸਤਾ ਹੈਗਾ, ਮੀਂਹ ਪੈਣ ਲੱਗ ਗਿਆ, ਮੈਨੂੰ ਦਿਸਿਆ ਨਾ, ਮੈਂ ਨਾ ਇੱਧਰ ਐਗਜ਼ਿਟ ਮਾਰਿਆ, ਮੈਂ ਕੈਪਸੂਲ 'ਚ ਵੜ ਗਿਆ।
ਹੂੰ ਕਿਹੜਾ ਕੈਪਸੂਲ? ਕਿਹੜਾ ਕੈਪਸੂਲ?
ਸਿਡਨੀ 'ਚ ਕੈਪਸੂਲ ਹੈਗਾ ਇੱਕ, ਉਹ ਮੈਂ ਤੁਹਾਨੂੰ ਦੱਸਦਾ।
ਨਹੀਂ ਨਹੀਂ, ਕਿਹੜਾ ਕੈਪਸੂਲ ਹੈ? ਹਾਂ
ਤੇ ਜਦੋਂ ਭਾਈ ਮੈਂ ਯਾਰਾਂ ਦੋਸਤਾਂ ਨੂੰ ਫੋਨ ਕੀਤਾ, ਮਹਾ ਵੀ ਬਾਈ ਮੈਂ ਕੈਪਸੂਲ 'ਚ ਵੜ ਗਿਆ, ਕਹਿੰਦੇ ਕੈਪਸੂਲ ਇੱਥੇ ਵਾ, ਸਿਡਨੀ 'ਚ ਕਿਹੜਾ ਕੈਪਸੂਲ ਆ ਗਿਆ? ਮੈਂ ਕਿਹਾ ਵੀ ਮੈਨੂੰ ਨਹੀਂ ਪਤਾ, ਵੀ ਮੈਨੂੰ ਇਹ ਚੋਂ ਕੱਢੋ, ਮੇਰਾ ਸਾਹ ਘੁੱਟ ਰਿਹਾ, ਮੈਂ ਮਰ ਜਾਊਂਗਾ। ਕਹਿੰਦੇ ਕੀ ਹੈ ਕੀ? ਮੈਂ ਕਿਹਾ, ਕਹਿੰਦੇ ਦੀਂਦਾ ਕੀ? ਮੈਂ ਕਿਹਾ ਦੀਂਦਾ ਤਾਂ ਹੈ ਹੀ ਨਹੀਂ ਕੁਛ, ਰੌਲਾ ਤਾਂ ਹੀ ਹੈ।
ਹਾਂ ਹਾਂ
ਮੈਂ ਕਿਹਾ ਨਾ ਰੱਬ ਦੀਂਦਾ ਨਾ ਸ਼ੈਡਾਂ ਦੀਂਦਾ। ਉਹ ਕਹਿੰਦੇ ਬਾਈ ਤੂੰ ਟਨਲ 'ਚ ਵੜ ਗਿਆ।
ਹਾਂ, ਟਨਲ ਚ ਵੜ ਗਿਆ, ਗੁਫਾ ਚ।
ਤੇ ਮੈਂ ਕਿਹਾ ਵੀ ਮੇਰਾ ਤੇਲ ਵੀ ਮੁੱਕਣ ਵਾਲਾ ਗੱਡੀ ਦਾ।
ਹਾਂ।
ਤੇ ਚਲੋ ਉਹ ਕਹਿੰਦੇ ਅਸੀਂ ਤੇਰਾ ਕਰਦੇ ਹਾਂ ਹੱਲ। ਤੇ ਉਦੋਂ ਬਾਈ ਡਿਲੀਵਰੀ ਜਿਹਦੀ ਚੱਕੀ ਸੀ ਉਹਦਾ ਫੋਨ ਆ ਗਿਆ।
ਹਾਂ।
ਉਹ ਕੁੜੀ ਹੈਗੀ ਇੰਡੀਅਨ ਸੀ, ਉਹ ਇੰਗਲਿਸ਼ 'ਚ ਬੋਲੀ ਮੈਨੂੰ।
ਹੂੰ ਹੂੰ।
ਇੰਗਲਿਸ਼ ਬਾਈ ਹੁਣ ਤੈਨੂੰ ਪਤਾ ਆਪਣੇ ਦੇਸੀਆਂ ਦੀ ਹਨਾ, ਉਹ ABC ਤੋਂ ਗਾਹਾਂ ਹਟ ਜਾਂਦੀ ਹੈ ਜਾ ਕੇ, ਹੈਲੋ ਹਾਈ ਹੁੰਦਾ ਆਪਣਾ ਤਾਂ।
ਆਪਣੇ ਪੱਲੇ ਨਹੀਂ ਪੈਂਦੀ, ਹਟ ਜਾ। ਹਾਂ।
ਤੇ ਉਹ ਮੈਨੂੰ ਇੰਗਲਿਸ਼ 'ਚ ਬੋਲੀ, ਮੈਂ ਕਿਹਾ ਵੀ ਭਾਗਵਾਨ ਮੈਨੂੰ ਨਹੀਂ ਸਮਝ ਆ ਰਹੀ ਕੀ ਕਹਿ ਰਹੇ ਨੇ।
ਨਾ ਭਾਗਵਾਨ ਨੇ ਕਿਉਂ ਕਿਹਾ ਤੂੰ ਕਿ
ਉਹ ਮੈਂ ਗਲਤ ਕਰ ਲਿਆ ਉੱਥੇ, ਮੈਂ ਉਲਝ ਗਿਆ, ਮੈਂ ਭਾਗਵਾਨ ਨੇ ਤਾਂ ਘਰ ਵਾਲੀ ਨੂੰ ਕਹਿ ਦਿੱਤਾ, ਉਹਨੂੰ ਪਤਾ ਨਹੀਂ ਲੱਗਿਆ ਨਾ ਵੀ ਹਿੰਦੀ ਸਮਝਦੀ ਹੈ ਪੰਜਾਬੀ ਹੁੰਦੀ, ਫਿਰ ਉਹ ਗਲ ਪੈ ਜਾਂਦੀ ਵੀ ਮੈਂ ਤੈਨੂੰ ਦੱਸਦੀ ਆ।
ਉਲਝ ਗਿਆ? ਭਾਗਵਾਨ ਨੇ ਤਾਂ ਘਰ ਵਾਲੀ ਨੂੰ। ਹੂੰ। ਹਾਂ ਹਾਂ ਹਾਂ, ਅੱਛਾ।
ਤੇ ਉਹ ਮੈਥੋਂ ਕਿਹਾ ਗਿਆ ਚੱਲ, ਤੇ ਮੈਂ ਉਹਨੂੰ ਕਿਹਾ ਵੀ ਇਹ ਤੋਂ ਬਿਨਾਂ ਕੋਈ ਹੋਰ ਭਾਸ਼ਾ ਆਉਂਦੀ ਹੈ?
ਹੂੰ ਹੂੰ।
ਕਹਿੰਦੀ ਹਾਂ ਭਈਆ ਹਿੰਦੀ ਆਤੀ ਹੈ।
ਹਾਂ
ਮੈਂ ਕਿਹਾ ਵੀ ਹਿੰਦੀ ਚ ਬੋਲ, ਮੇਰਾ ਦਿਮਾਗ ਤਾਂ ਪਹਿਲਾਂ ਹੀ ਡੈੱਡ ਹੋ ਗਿਆ ਕਿਉਂਕਿ ਬਾਈ ਹੱਫਲ ਗਿਆ ਨਾ, ਕੁਝ ਨਹੀਂ ਪਤਾ ਲੱਗ ਰਿਹਾ।
ਹਾਂ।
ਕਹਿੰਦੀ ਭਈਆ ਮੇਰਾ ਖਾਣਾ ਕਹਾਂ ਹੈ? ਮੈਂ ਕਿਹਾ ਖਾਣੇ ਖੂਣੇ ਦਾ ਪਤਾ ਨਹੀਂ, ਭਈਏ ਨੂੰ ਨਹੀਂ ਪਤਾ ਕਿੱਥੇ ਹੈ। ਵਾਹ ਮੈਨੂੰ ਲੱਭਣ ਲਈ ਪੰਜ ਬੰਦੇ ਆਉਂਦੇ ਨੇ ਵਿੱਚ, ਆਪ ਗਵਾਚ ਗਿਆ।
ਭਈਆ ਦਾ ਆਪ ਉਲਝ ਗਿਆ, ਮੈਂ ਤਾਂ ਆਪ ਗਵਾਚ ਗਿਆ।
ਮੈਂ ਕਿਹਾ ਕੋਈ ਆਟਾ ਹੈ ਘਰ ਮੇ?
ਇਹ ਤੁਸੀਂ ਹਾਂ
ਕਹਿੰਦੀ ਵਟ ਆਟਾ? ਮੈਂ ਕਿਹਾ ਆਟਾ ਆਟਾ ਹੈ। ਮੈਂ ਕਿਹਾ ਰੋਟੀ ਚਪਾਤੀ ਬਣਾ ਲੈਤੀ ਹੈ?
ਰੋਟ ਹਾਂ
ਕਹਿੰਦੀ ਮੇਰੇ ਕੋ ਨਹੀਂ ਪਤਾ। ਮੈਂ ਕਿਹਾ ਫਿਰ ਜੇ ਹੈਗੀ ਤਾਂ ਬਣਾ ਲੈ, ਨਹੀਂ ਆਂਢੀਆਂ ਗੁਆਂਢੀਆਂ ਨੂੰ ਆਟਾ ਫੜ ਕੇ ਮੰਗ ਕੇ ਖਾ ਕੇ ਸੌ ਜਾ।
ਹਾਂ, ਵੀ ਭਈਆ ਦਾ ਗਵਾਚ ਗਿਆ।
ਤੇ ਮੈਂ ਭਈਆ ਤਾਂ ਖੁਦ ਗਵਾਚ ਗਿਆ। ਐਰ ਜਿਹਾ ਬਾਈ ਕਿੱਸਾ ਹੋਇਆ, ਫਿਰ 4-5 ਦਿਨ ਸਾਰੇ ਹੱਸੀ ਗਏ, ਹੁਣ ਵੀ ਉੱਥੇ ਮੈਨੂੰ ਯਾਦ ਕਰ ਲੈਂਦੇ ਨੇ। ਐਰ ਜਿਹੇ ਕਿੱਸੇ ਕਈ ਵਾਰ ਹੋ ਜਾਂਦੇ ਨੇ ਯਾਦਾਂ।
ਯਾਦਾਂ। ਕਿੰਨਾ ਚਿਰ ਲਾਇਆ ਤੂੰ?
ਉੱਥੇ ਮੈਂ 3 ਸਾਲ ਬਾਈ।
3 ਸਾਲ ਲਾਇਆ।
ਹਾਂ, ਮੈਂ ਇੱਥੋਂ ਟੂਰਿਸਟ ਗਿਆ ਸੀਗਾ ਤੇ ਉੱਥੇ ਜਾ ਕੇ ਰੱਬ ਦੀ ਕਿਰਪਾ ਨਾਲ ਆਪਣੀ ਸਟੱਡੀ ਪੈ ਗਈ ਤੇ ਉਹ ਹੋ ਗਿਆ ਕੰਮ।
ਕਿਸ ਵੇਸ ਤੇ ਗਿਆ ਜੀ ਤੂੰ? ਅੱਛਾ, ਠੀਕ।
ਤੇ 2 ਸਾਲ ਮੈਂ ਸਿਡਨੀ ਰਿਹਾ, ਉਦੋਂ ਬਾਅਦ ਮੈਂ ਮੈਲਬੌਰਨ ਆ ਗਿਆ।
ਹੂੰ
ਮੇਰਾ ਚਾਚਾ ਜੀ ਰਹਿੰਦੇ ਨੇ ਉੱਥੇ।
ਹੂੰ।
ਉਹ ਕਿਤੇ ਮੈਂ ਪਿਆ ਸੀ, ਮੈਨੂੰ ਚਾਚਾ ਜੀ ਕਹਿੰਦਾ ਯਾਰ ਆ ਜਾ, ਕਹਿੰਦਾ ਆਪਾਂ ਗੁਆਂਢੀਆਂ ਦੇ ਕੱਦੂ ਫੜਾ ਕੇ ਆਉਂਦੇ ਆ।
ਹਾਂ
ਮੈਂ ਕਿਹਾ ਚੱਲ ਵਗ ਚੱਲਦੇ ਆ। ਉਹ ਹੁਣ ਸਿਡਨੀ 'ਚ ਬਾਹਲੀ ਕੱਬੀ ਚੱਲਦੀ ਹੈ ਗੱਡੀ, ਅਸੀਂ ਚਲਾਉਂਦੇ ਸੀਗੇ। ਉਹ ਜਦੋਂ ਆਇਆ ਉਹ ਆਪਣਾ ਚੌਂਕ, ਮੈਂ ਘੁਮਾਤੀ ਚਾਚੇ ਦਾ ਕੱਦੂ ਪੈਰਾਂ 'ਚ। ਉਹ ਜਦੋਂ ਨੂੰ ਕੱਦੂ ਚੱਕਿਆ, ਅਗਲੀ ਆਈ ਉਹ ਫੋਨ ਪੈਰਾਂ 'ਚ।
ਹਾਂ
2 ਕੁ ਮਿੰਟ ਆਏ, ਉਹ ਕਹਿੰਦਾ ਵੀ ਮੇਰਾ ਬੀਪੀ ਵੱਧ ਗਿਆ, ਮੈਨੂੰ ਥੱਲੇ ਲਾ ਦੇ। ਮੈਂ ਕਿਹਾ ਤੂੰ ਬਹਿ ਜਾ 5 ਮਿੰਟ, ਆਪਾਂ ਰਾਇਤਾ ਬਣਾ ਕੇ ਦੇ ਕੇ ਆਵਾਂਗੇ।
ਹਾਂ।
ਤੇ ਬਾਅਦ ਚ ਕਹਿੰਦਾ ਯਾਰ ਐ, ਮਹਾ ਬਾਬਾ ਸਿਡਨੀ ਤਾਂ ਫਿਰ ਗੱਡੀ ਐਂ ਚੱਲਦੀ ਆ।
ਠੀਕ ਹੈ, ਸਹੀ ਹੈ।
ਉਹ ਫਿਰ ਮੈਨੂੰ ਉੱਥੇ ਆਪਣੇ ਵਾਲੀਆਂ, ਉਹ ਮੈਨੂੰ ਉੱਥੇ ਖਿੱਚ ਵੀ ਪਾਈ ਹੋਈ ਹੈਗੀ ਮੈਲਬੌਰਨ 'ਚ।
ਸਿਡਨੀ 'ਚ ਵੀ ਕੱਦੂ ਕੁੱਦੂ ਸਾਰੀਆਂ ਸਬਜ਼ੀਆਂ ਆਪਣੀਆਂ ਨੇ। ਹੂੰ ਹੂੰ।
ਜੇ ਮੈਂ ਗੱਡੀ ਮਾੜੀ ਮੋਟੀ ਉਹ ਕਰਦਾ, ਕਹਿੰਦੇ ਬਾਬਾ ਸਿਡਨੀ ਤਾਂ ਫਿਰ ਐਂ ਚੱਲਦੀ ਆ। ਸਬਜ਼ੀਆਂ ਆਪਣੇ ਵਾਲੀਆਂ ਨੇ ਬਾਈ, ਪਰ ਸਵਾਦ ਨਹੀਂ ਹੈਗਾ ਆਪਣੇ ਵਾਲਾ ਜਿਹੜਾ ਬਾਈ, ਸਾਰਾ ਕੁਝ ਹੀ ਪੈਂਦਾ
ਹਾਂ, ਰੇ ਸਪਰੇ ਘੱਟ ਪੈਂਦੀ ਹੋਣੀ ਆ। ਅੱਛਾ, ਫੇਰ ਸਵਾਦ ਕਾਹਤੋਂ?
ਯਾਰ।
ਇਹ ਧਰਤੀ
ਪਤਾ ਨਹੀਂ ਕਿਸੇ ਚੀਜ਼ ਦਾ ਟੇਸਟ ਨਹੀਂ ਆਉਂਦਾ, ਕਿਸੇ ਵੀ ਚੀਜ਼ ਦਾ। ਗਾਜਰ ਖਾ ਰਹੇ ਹੋ ਪਰ ਤੁਹਾਨੂੰ ਜਮਾਂ ਫੋਕੀਆਂ, ਤੁਹਾਨੂੰ ਪਤਾ ਲੱਗੂ ਵੀ ਗਾਜਰ ਹੈ ਤੇ ਪਰ ਇਹ ਨਹੀਂ ਪਤਾ ਲੱਗੂ ਵੀ ਇਹ ਟੇਸਟ ਤੋਂ ਨਹੀਂ ਪਤਾ ਲੱਗੂ, ਉਹ ਪਤਾ ਲੱਗੂ ਗਾਜਰ ਹੈ ਇਹ।
ਫੋਕੀਆਂ ਹੀ ਆ ਚੀਜ਼ਾਂ, ਫੋਕੜੀਆਂ ਹੀ ਆ।
ਫੋਕੜੀਆਂ ਜਾਂ ਸਬਜ਼ੀਆਂ ਨਹੀਂ ਆ। ਤੇ ਉਹ ਇੰਨਾ ਹੈ ਨਹੀਂ, ਖਾਣ ਪੀਣ ਦਾ ਵਧੀਆ ਨਹੀਂ ਲੱਗਦਾ, ਮੈਨੂੰ ਨਹੀਂ ਵਧੀਆ ਲੱਗਿਆ।
ਆਪਣੇ ਆਪਣੇ ਖਾਣੇ ਦਾਣੇ ਜਿਹੜੇ ਇਹ ਮਸਾਲੇਦਾਰ ਤੇ ਥੋੜੇ ਹੋਰ।
ਬਾਕੀ ਆਪਣੀ ਹਵਾ 'ਚ ਵੀ ਜਾਨ ਹੈ ਬਾਈ, ਇੱਥੇ ਨਾ ਥੋੜੀ ਜਿਹੀ ਬੰਦੇ ਨੂੰ ਐਨਰਜੀ ਮਿਲਦੀ ਹੈ,
ਹਾਂ ਹਾਂ, ਆਪਣੀ ਧਰਤੀ ਤੇ ਜਿਵੇਂ ਪੁਰਾਣੇ ਬੰਦੇ ਕਹਿੰਦੇ ਨੇ ਵੀ ਇੱਥੇ ਬੰਦਾ ਵੱਢ ਕੇ ਬੀਜ ਦਈਏ, ਬੰਦਾ ਹਰਾ ਹੋ ਜਾਂਦਾ।
ਉਹ ਵੀ ਹਰਾ ਹੋ ਜਾਂਦਾ।
ਤਾਂ ਕਰਕੇ ਆਪਣੀ ਇਹ ਧਰਤੀ 'ਚ ਹੈਗੀ ਹੈ ਯਾਰ, ਵਧੀਆ ਚੀਜ਼।
ਹਾਂ, ਉਹ ਚੀਜ਼ ਹੈ ਤੇ ਧਰਤੀ 'ਚ ਹੈਗੀ ਆਪਣੇ ਇੱਥੇ। ਇੱਥੇ ਜਿੱਦਾਂ ਦੇ ਆਏ ਹੁਣ ਵਧੀਆ ਐ, ਖੁੱਲੇ ਹਵਾ 'ਚ ਵਧੀਆ ਮਾਨ ਜਿਹਾ ਮਹਿਸੂਸ ਹੁੰਦਾ, ਕਿਉਂਕਿ ਉੱਥੇ ਬਾਈ ਸਟ੍ਰੈਸ, ਸਵੇਰੇ ਉੱਠੋ, ਲੰਘ ਜਾਓ, ਆ ਕੇ ਰੋਟੀ ਪਕਾ ਕੇ ਪੈ ਜਾਓ ਹਨਾ, ਉਹ ਤਾਂ ਫਿਰ ਇੱਕ ਦੌੜ ਹੋ ਜਾਂਦੀ ਹੈ।
ਉਹ ਬਾਹਰ ਜਿਹਦਾ ਮੈਂ ਤਾਂ ਕਹਿਣਾ ਵੀ ਜਿਹਨੂੰ ਸਰਦਾ ਨਾ, ਨਹੀਂ ਜਾਣਾ ਚਾਹੀਦਾ, ਬਹੁਤ ਔਖਾ ਬਹੁਤ ਹੈ।
ਨਹੀਂ ਜਾਣਾ ਚਾਹੀਦਾ। ਤੇ ਪਰ ਮੰਨਦੇ ਨਹੀਂ ਬਾਈ। ਜੇ ਹੁਣ ਕੋਈ ਰਿਸ਼ਤੇਦਾਰਾਂ ਨੂੰ ਕਹਿ ਦਿੰਦੇ ਆ, ਇੱਕ ਦੋ ਦੇ ਮੈਨੂੰ ਵੀ ਫੋਨ ਆਏ ਨੇ, ਤੇ ਮਹਾ ਵੀ ਤੁਹਾਡੇ ਕੋਲ ਇੰਨਾ ਇੰਨਾ ਵਾਹਣ ਹੈ, ਕੀ ਕਰਨਾ ਉੱਥੇ ਜਾ ਕੇ? ਕਹਿੰਦੇ ਤੂੰ ਵਗ ਗਿਆ।
ਹਾਂ,
ਉਹ ਮਹਾ ਮੇਰੇ ਕੋਲ ਤਾਂ ਕਿੱਲਾ ਹੀ ਅੱਧਾ ਆਉਂਦਾ,
ਸਹੀ ਹਮ ਜਿਹਦੀ ਮਜਬੂਰੀ ਆ ਉਹ ਤਾਂ ਪੰਗਾ ਲਵੇ।
ਜਿਹਦੀ ਹੁਣ ਉਹਦਾ ਲਵੇ ਹੁਣ।
ਆ ਇੱਥੇ ਸਾਡੇ ਵੀ 20-20 ਕਿੱਲਿਆਂ ਵਾਲੇ ਬਾਗੇ, ਮੈਂ ਉਹਨਾਂ ਨੂੰ ਕਹਣਾ ਵੀ ਯਾਰ ਤੁਸੀਂ ਮੂਰਖ ਬੰਦੇ ਹੋ, ਤੁਹਾਨੂੰ ਮਹਾਰਾਜ ਨੇ ਇੱਥੇ ਜਿਵੇਂ ਕਿਹਾ ਸੀ ਮਹਾਰਾਜ ਨੇ ਇਨ ਗਰੀਬ ਸਿੱਖਣ ਕੋ ਦੂੰ ਪਾਤਸ਼ਾਹੀ, ਵੀ ਆਪਾਂ ਨੂੰ ਇੱਥੇ ਪਾਤਸ਼ਾਹੀ ਦੇਤੀ, ਬਾਦਸ਼ਾਹੀ ਦੇਤੀ, ਤੇ ਤੁਸੀਂ ਉੱਥੇ ਟਿੰਡੀਆਂ ਲੈਣ ਜਾਂਦੇ ਹੋ ਜਿਹਦੇ ਕੋਲ ਇੱਥੇ 20 ਕਿੱਲੇ ਆ ਬਾਈ, ਲੋੜ ਹੀ ਨਹੀਂ ਯਾਰ ਸਰਦਾਰੀ।
ਹਾਂ, ਮੂਰਖ ਬੰਦੇ। ਹੂੰ, ਦੇਤੀ। ਹਾਂ, ਉੱਥੇ ਟਿੰਡੀਆਂ ਲੈਣ ਉਹਨੂੰ ਬਾਈ ਲੋੜ ਨਹੀਂ। ਬਾਕੀ ਹੋਰ ਹੈ ਬਾਈ, ਇਹ ਨਾ ਵੀਡੀਓ ਦੇਖ ਕੇ ਭਰਾ ਕਮੈਂਟ ਕਰਨ ਵਾਲੇ ਵੀ ਹੁੰਦੇ ਨੇ, ਪਰ ਇਹ ਉਹ ਗੱਲ ਹੈਗੀ, ਕਹਿੰਦੇ ਮੱਛੀ ਜਿਹੜੀ ਪੱਥਰ ਚੱਟ ਕੇ ਕੱਢਦੀ ਹੈ।
ਮੈਂ ਪੱਥਰ ਕੱਟ ਕੇ ਮੰਗੋ।
ਜੇ ਤੁਸੀਂ ਕਿਸੇ ਨੂੰ ਕਹੋਗੇ ਉਹ ਕਹੂ ਲੈ ਤੂੰ ਉੱਥੇ ਬੈਠਾ ਹੈ, ਵੀ ਮੈਂ ਆਪੋ ਆਪਣਾ ਹਰ ਇੱਕ ਦਾ ਉਹ ਹੁੰਦਾ
ਹਾਂ, ਹਰੇਕ ਦਾ ਨੌਜਵਾਨ ਆ ਨਾ ਜਿਹੜੇ, ਉਹਨਾਂ ਨੂੰ ਐ ਹੁੰਦਾ ਵੀ ਜੇ ਮੇਰੇ ਚਾਚੇ ਦਾ ਮੁੰਡਾ ਵਗ ਗਿਆ ਤਾਂ ਮੈਂ ਵੀ ਜਾਣਾ, ਮੇਰੀ ਭੂਆ ਮਾਮੇ ਦਾ ਤਾਂ ਮੈਂ ਵੀ ਜਾਣਾ।
ਵੀ ਮੈਂ ਪਿੱਛੇ ਕਿਉਂ ਰਹਿ ਜਾ, ਮੈਂ ਵੀ ਜਾਣਾ।
ਆਪਦੇ ਕੋਲੇ ਭਾਵੇਂ ਕੁਛ ਹੈ ਪਰ ਹਾਂ ਜਾਂ ਬਾ ਉਹ ਹੋੜ ਲੱਗੀ ਆ, ਪਰ ਉੱਥੇ ਜਾ ਕੇ ਪਤਾ ਲੱਗਦਾ
ਕੁਛ ਚਾਹੇ 100 ਕਿੱਲਾ ਇੱਥੇ ਕੋਈ ਚੱਕਰ ਨਹੀਂ, ਪਰ ਜਾਣਾ ਉੱਥੇ ਹੀ ਹੈ ਜਿੱਥੇ ਭੂਆ ਦਾ ਮੁੰਡਾ ਗਿਆ, ਹੋੜ ਲੱਗੀ ਹੈ ਉੱਥੇ ਬਾਈ। ਫਿਰ ਰੋਲ ਵਾਂਗ ਮੂੰਹ ਚੱਕ ਕੇ ਹੁੰਦੇ ਨੇ,
ਆ ਫੇਰ ਹੁਣ ਵੇ ਭੱਜੇ ਪਤਾ ਉੱਠਣ ਨੀਂਦ ਹੀ ਨਹੀਂ ਪੂਰੀ ਹੁੰਦੀ ਨਾ ਬਈ, ਤਾਂ ਹੀ ਤਾਂ ਮੈਂ ਨਹੀਂ ਜਾਂਦਾ।
ਜਦੋਂ ਪਤਾ ਹੀ ਨਹੀਂ ਲੱਗਦਾ ਵੀ ਸੌਣਾ ਕਦੋਂ ਉੱਠਣਾ ਕਦੋਂ ਹੈ। ਮੇਰੇ ਵਰਗਾ ਬੂਟ ਪਾ ਕੇ ਸੌ ਜਾਂਦਾ ਰਾਤ ਨੂੰ, ਨੀਂਦ ਹੀ ਨਹੀਂ ਪੂਰੀ ਹੁੰਦੀ।
ਮੇਰੀ ਸਿਸਟਰ ਬਾਹਰ ਹੈ, ਮੈਨੂੰ ਕਈ ਵਾਰੀ ਉਹ ਕਹਿੰਦੇ ਊਂ ਹੀ ਆ ਜਾ, ਹਫ਼ਤਾ ਹੀ ਲਾ ਜਾ।
ਹਾਂ ਹਾਂ ਬਾਈ, ਤੇਰਾ ਇੱਥੇ ਸਹੀ ਹੈ, ਰੱਬ ਦੀ ਕਿਰਪਾ ਨਾਲ ਖੁੱਲਾ ਡੁੱਲਾ ਰਹਿਣਾ, ਨਜ਼ਾਰੇ ਲੈਣਾ ਜ਼ਿੰਦਗੀ ਦੇ, ਨੀਂਦ ਉੱਠਦੇ।
ਮੇਰਾ ਜੀ ਨਹੀਂ, ਮੈਂ ਕਿਹਾ ਮੇਰਾ ਜੀ ਨਹੀਂ ਲੱਗਣਾ। ਸਾਰਾ ਆਪਦੀ ਨੀਂਦ ਸੌਂਦੇ ਆ, ਆਪਦੀ ਉੱਠਦੇ ਆ,
ਬਾਕੀ ਪਰਿਵਾਰ 'ਚ ਬਾਈ ਇੱਥੇ ਵਧੀਆ ਟਾਈਮ ਤਾਂ ਦੇ ਰਿਹਾ ਨਾ ਪਰਿਵਾਰ ਨੂੰ, ਉੱਥੇ ਟਾਈਮ ਨਹੀਂ ਹੈਗਾ।
ਸਾਰਾ ਕੁਛ ਹੈ।
ਘਰ ਵਾਲਾ ਆ ਗਿਆ ਤਾਂ ਘਰ ਵਾਲੀ ਬਾਗੀ ਜੋਬ ਤੇ, ਉਹ ਆ ਗਈ ਤਾਂ ਉਹ ਵਗ ਗਿਆ, ਪਰਿਵਾਰ ਇਕੱਠੇ ਹੀ ਨਹੀਂ ਹੁੰਦਾ।
ਹੁਣ ਇੱਥੇ ਮੇਰੀ ਮਾਂ ਪਿਓ ਘਰ ਵਾਲੇ ਬੱਚੇ ਸਾਰੇ ਇੱਕ ਪਰਿਵਾਰ 'ਚ ਰਹਿੰਦੇ ਇਕੱਠੇ, ਸਾਰਾ ਦਿਨ 24 ਘੰਟੇ ਆਨੰਦ ਬਣਿਆ ਜ਼ਿੰਦਗੀ।
ਇਕੱਠੇ ਰਹਿੰਦੇ 24 ਘੰਟੇ, ਆਨੰਦ ਬਣੇ ਬਾਈ।
ਤੇ ਉੱਥੇ ਤਾਂ ਇਹ ਗੱਲਾਂ ਹੈ ਹੀ ਨਹੀਂ।
ਪਰ ਆਪਾਂ ਨੂੰ ਸਮਝ ਨਹੀਂ ਆ ਰਹੀ ਨਾ ਬਾਈ ਵੀ ਇਹ ਕਹਿੰਦੇ ਜਿਹੜੀ ਜ਼ਿੰਦਗੀ ਹੈ ਨਾ, ਇਹ ਕੁਲਫੀ ਦੀ ਤਰ੍ਹਾਂ, ਇਹਨੂੰ ਟੇਸਟ ਕਰ ਲਓ ਚਾਹੇ ਵੇਸਟ ਕਰ ਲਓ, ਇਹ ਪਿਘਲ ਰਹੀ ਹੈ। ਤੇ ਪਰ ਆਪਾਂ ਨੂੰ ਇਹਦੀ ਸਮਝ ਨਹੀਂ ਆਉਂਦੀ, ਜਦੋਂ ਇਹ ਪਿਘਲ ਜਾਂਦੀ ਹੈ ਫਿਰ ਆਪਾਂ ਨੂੰ ਸਮਝ ਆਉਂਦੀ ਹੈ ਵੀ ਇਹਨੂੰ ਆਪਾਂ ਕਿਸੇ ਦਾ ਇੰਜੋਏ ਵੀ ਨਹੀਂ ਕੀਤਾ।
ਅੱਧੀ ਉਮਰ ਲੰਘ ਕੇ ਨਾ ਬੰਦਾ ਸਿਆਣਾ ਹੁੰਦਾ, ਅੱਧੀ ਉਮਰ ਲੰਘ ਜਾਂਦੀ ਹੈ, ਤੇ ਕਈ ਤਾਂ ਸਾਰੀ ਉਮਰ ਨਹੀਂ ਸਿਆਣੇ ਹੁੰਦੇ, ਕਈ ਕਈ ਅੱਧੀ ਉਮਰ ਲੰਘ ਆ ਧੱਕੇ ਖਾ ਕੇ
ਸਿਆਣਾ ਹੋ ਜਾਂਦਾ। ਹਾਂ, ਕਈ ਤਾਂ ਹੋ ਜਾਂਦੇ ਨੇ, ਮੇਰੇ ਵਰਗੇ ਹੋ ਜਾਂਦੇ ਨੇ, ਹੋ ਜਾਂਦੇ ਨੇ ਧੱਕੇ ਖਾ ਕੇ। ਹੋਰ ਬਾਈ ਫਿਰ ਸਾਰਾ ਕੁਝ ਅੱਗੇ ਕੋਈ ਗੱਲਬਾਤ, ਕੋਈ ਪਲਾਨ ਅੱਗੇ ਦਾ ਹੋਣਾ?
ਹਾਂ, ਅੱਗੇ ਮੈਂ ਫਿਲਮ ਖੁਦ ਲਿਖ ਰਿਹਾ, ਮੇਰੀ ਲਿਹਾਜ਼ ਪੈ ਗਈ ਹੈ ਡਾਇਰੈਕਟਰਾਂ ਨਾਲ, ਪ੍ਰੋਡਿਊਸਰਾਂ ਨਾਲ, ਗਿੱਪੀ ਨਾਲ ਵਧੀਆ।
ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਮੈਨੂੰ ਪਤਾ ਵੀ ਜੇ ਮੈਂ ਚੰਗੀ ਫਿਲਮ ਲਿਖੂੰਗਾ ਅਤੇ ਅਗਾਂਹ ਬੰਦੇ ਹੈਗੇ ਆ, ਕਿਉਂਕਿ ਜਦੋਂ ਕੋਈ ਚੀਜ਼ ਬੰਦੇ ਨੂੰ ਨਾ ਦਿਖਦੀ ਹੋਵੇ ਨਾ, ਉਹ ਕੰਮ ਕਰਦਾ ਹੀ ਨਹੀਂ ਬੰਦਾ।
ਹੂੰ, ਹੈਗੇ ਨੇ। ਹੂੰ, ਕਰਦੇ ਨਹੀਂ।
ਜਦੋਂ ਕੋਈ ਉਹਨੂੰ ਦਿਖਦਾ ਹੋਵੇ, ਹੱਥ ਪੈਂਦਾ ਹੋਵੇ, ਤਾਂ ਫਿਰ ਉਹ ਕੰਮ ਉਹ ਕਰਦਾ।
ਹੂੰ ਹੂੰ, ਕਰਦਾ ਹੈਗਾ।
ਸੋ ਮੈਂ ਪਹਿਲਾਂ ਵੀ ਦੋ ਨਾਵਲ ਲਿਖੇ ਹੋਏ ਆ।
ਠੀਕ ਹੈ।
ਮੈਨੂੰ ਇੱਕ ਸੁਪਨਾ ਆਇਆ ਰਾਤ ਨੂੰ, ਬਹੁਤ ਘੈਂਟ ਸੁਪਨਾ।
ਹੂੰ
ਮੈਂ ਉਸ ਸੁਪਨੇ ਤੋਂ ਕਹਾਣੀ ਬੁਣੀ ਬਹੁਤ ਵਧੀਆ। ਉਹ ਇੱਕ ਤਰ੍ਹਾਂ ਨਾਲ ਮੇਰੀ ਜਿਹੜੀ ਤਿਆਰੀ ਸੀ ਲਿਖਣ ਵਾਲੀ, ਉਹ ਮੇਰੇ 'ਚ ਹੈਗੀ ਸੀ।
ਹੂੰ ਹੂੰ, ਠੀਕ ਹੈ।
ਤਾਂ ਫਿਰ ਮੈਂ ਸੋਚਿਆ ਯਾਰ ਇੱਕ ਫਿਲਮ ਵੀ ਲਿਖੀ ਜਾਵੇ, ਅਤੇ ਫਿਰ ਮੈਂ ਉਹ ਅੱਜ ਕੱਲ੍ਹ ਉਹਦੀ ਤਿਆਰੀ ਕਰਦਾ, ਲਿਖ ਰਿਹਾ, ਅਤੇ ਵਾਹਿਗੁਰੂ ਨੇ ਚਾਹਿਆ ਤਾਂ ਆਉਣ ਵਾਲੇ ਟਾਈਮ
ਹੂੰ, ਠੀਕ ਹੈ। ਚਲੋ ਮੈਂ ਰੱਬ ਦੀ ਕਿਰਪਾ ਨਾਲ ਛੇਤੀ ਛੇਤੀ ਹੋਵੇ, ਕਿਤੇ ਸਾਡੇ ਵਰਗੇ ਭਰਾਵਾਂ ਨੂੰ ਵੀ ਇੱਕ ਅੱਧੇ ਮਿੰਟ ਦਾ ਰੋਲ ਮਿਲ ਜੂ ਕਿਤੇ।
ਮੈਂ ਹਾਂ ਬਿਲਕੁਲ ਮਿਲੂਗਾ। ਸੋ ਇਸ ਫੀਲਡ ਦੇ ਵਿੱਚ ਕੰਮ ਕਰਾਂਗੇ, ਅੱਗੇ ਹੋਰ ਕਰਾਂਗੇ, ਜ਼ਿਆਦਾ ਕਰਾਂਗੇ,
ਠੀਕ ਹੈ, ਵਧੀਆ ਗੱਲ ਹੈ। ਪਤਾ ਜਿਹੜੇ ਭਰਾ ਦੇਖ ਰਹੇ ਇਹਨਾਂ ਨੂੰ ਇਹੀ ਕਹਿਣਾ ਵੀ ਬਾਈ ਬਹੁਤ ਵਧੀਆ ਸੁਭਾਅ ਦੇ ਨੇ ਤੇ ਵਧੀਆ ਮਿਹਨਤ ਕਰ ਰਹੇ ਨੇ, ਬਸ ਸਪੋਰਟ ਕਰਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਦੀ ਲੋੜ ਹੈਗੀ। ਜਿਹੜਾ ਕਲਾਕਾਰ ਹੁੰਦਾ ਉਹਨੂੰ ਪੈਸਿਆਂ ਦੀ ਲੋੜ ਨਹੀਂ ਹੁੰਦੀ, ਉਹਨੂੰ ਸਿਰਫ ਸਪੋਰਟ ਦੀ ਲੋੜ ਹੁੰਦੀ ਹੈ।
ਬਿਲਕੁਲ ਸਪੋਰਟ ਦੀ ਲੋੜ ਹੈ। ਅਤੇ ਬਾਕੀ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਹਾਡੇ 'ਚ ਕੋਈ ਕਲਾ, ਹੈਗੀ ਆ ਤਾਂ ਸੋਸ਼ਲ ਮੀਡੀਆ ਵਧੀਆ ਤੁਹਾਨੂੰ ਪਲੇਟਫਾਰਮ ਆ, ਦਿਹਾੜੀ ਵਧੀਆ ਬਣਦੀ ਆ, ਬੰਦਾ ਪੈਸਾ ਕਮਾ ਲੈਂਦਾ।
ਬਹੁਤ ਵਧੀਆ ਪਲੇਟਫਾਰਮ ਹੈ ਇੱਕ।
ਤੇ ਜੇ ਤੁਹਾਡੇ 'ਚ ਟੈਲੈਂਟ ਹੈਗਾ ਤਾਂ ਜ਼ਰੂਰ ਤੁਹਾਨੂੰ ਵੀਡੀਓ ਬਣਾਉਣੀਆਂ ਚਾਹੀਦੀਆਂ, ਕਮੇਡੀ ਬਣਾਓ ਜੋ ਕੋਈ ਵੀ।
ਅਸੀਂ ਬਾਈ ਤੁਹਾਨੂੰ ਦੇਖ ਕੇ ਲੱਗੇ ਹਾਂ, ਕਿਉਂਕਿ ਪਹਿਲਾਂ ਹੋਰ ਕਿੱਤੇ ਸੀਗੇ, ਜਦੋਂ ਦੇਖਿਆ ਵੀ ਬਾਈ ਵੀ ਕਰ ਰਿਹਾ, ਚਲੋ ਅਸੀਂ ਵੀ ਕੋਸ਼ਿਸ਼ ਕੀਤੀ ਵੀ ਹਨਾ ਵੀ ਹੌਲੀ ਹੌਲੀ ਅੱਗੇ
ਹਾਂ ਹਾਂ, ਉਹ ਦਿਲ ਅਗਲੇ ਦਾ ਪੈਣ ਲੱਗ ਜਾਂਦਾ ਵੀ ਬੰਦਾ ਵੀ ਸਾਡੇ ਨਾਲ ਦਾ ਬੰਦਾ ਕਰਦਾ, ਆਪਾਂ ਵੀ ਕਰ ਸਕਦੇ ਹਾਂ।
ਵੀ ਉਹ ਬਾਈ ਨੇ ਕਰ ਲਿਆ ਹਨਾ, ਵੀ ਆਪਾਂ ਵੀ ਕਰ ਸਕਦੇ ਹਾਂ। ਹਾਂ, ਆਪਾਂ ਵੀ ਕਰ ਸਕਦੇ ਹਾਂ।
ਕੋਸ਼ਿਸ਼ ਤਾਂ ਕਰਨੀ ਚਾਹੀਦੀ ਹੈ ਨਾ, ਸਫਲ ਹੋਵੇ ਨਾ ਹੋਵੇ ਉਹ ਬਾਅਦ ਦੀ ਗੱਲ ਹੈ।
ਕੋਸ਼ਿਸ਼ ਤਾਂ ਜੇ ਕੋਸ਼ਿਸ਼ ਕਰਾਂਗੇ ਰੱਬ ਵੀ ਫੇਰ ਹੀ ਹੱਥ ਫੜੂ, ਅੰਦਰ ਰਜਾਈ 'ਚ ਪੈਣ ਤਾਂ ਰੱਬ ਉਠਾ ਕੇ ਨਹੀਂ ਲੈ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ। ਸੋ ਇੱਕ ਗੱਲ ਜ਼ਰੂਰ ਹੈ ਵੀ ਬੰਦਾ ਜਦੋਂ ਇਸ ਫੀਲਡ 'ਚ ਆਉਂਦਾ ਜਾਂ ਕਿਸੇ ਵੀ, ਤਾਂ ਉਹਨੂੰ ਤਿਆਰੀ ਕਰਨੀ ਚਾਹੀਦੀ ਹੈ, ਕਿਤਾਬਾਂ ਪੜ੍ਹਨੀਆਂ ਚਾਹੀਦੀਆਂ, ਮੈਂਟਲੀ ਪ੍ਰਿਪੇਅਰ ਹੋਣਾ ਚਾਹੀਦਾ।
ਹੂੰ ਹੂੰ ਤਿਆਰੀ ਕਰਨੀ। ਹੂੰ
ਸੋ ਅੱਜ ਕੱਲ੍ਹ ਹਰੇਕ ਪੱਤਰਕਾਰ ਬਣਿਆ ਫਿਰਦਾ, ਪਰ ਉਹ ਗੱਲ ਨਹੀਂ ਬਣਦੀ।
ਹਾਂਜੀ, ਗੱਲ ਨਹੀਂ ਬਣਦੀ,
ਸੋ ਜਿੰਨੀ ਆਪਾਂ ਤਿਆਰੀ ਕਰਾਂਗੇ, ਕਿਤਾਬਾਂ ਪੜ੍ਹਾਂਗੇ, ਅੰਦਰ ਆਪਣੇ ਗਿਆਨ ਹੋਊਗਾ, ਉਨਾ ਹੀ ਵੱਧ ਆਪਾਂ ਇੱਕ ਤਰ੍ਹਾਂ ਨਾਲ ਪੇਸ਼ਕਾਰ ਬਣਦਾ ਹੈ।
ਗਿਆਨ ਜਿੰਨਾ ਜ਼ਿਆਦਾ ਹੋ। ਪੇਸ਼ਕਾਰ ਕਰ ਸਕਾਂਗੇ। ਹਾਂ, ਕਰਨੀ ਆਉਂਦੀ।
ਪੇਸ਼ਕਾਰੀ ਕਰਨੀ ਆਉਣੀ ਚਾਹੀਦੀ ਹੈ ਬੰਦੇ ਨੂੰ, ਪੇਸ਼ਕਾਰੀ ਹੈ।
ਹਾਂ, ਕਿਉਂਕਿ ਸਭ ਤੋਂ ਜ਼ਰੂਰੀ ਪੇਸ਼ਕਾਰੀ ਹੈ ਜੀ।
ਤੁਸੀਂ ਕਿਸੇ ਵੀ ਚੀਜ਼, ਕਿਸੇ ਵੀ ਫੀਲਡ 'ਚ, ਕਿਸੇ ਵੀ ਕਰੋ, ਵੀਡੀਓ ਵਾਲੇ ਕੰਮ 'ਚ, ਤਾਂ ਤੁਹਾਨੂੰ ਪੱਤਰਕਾਰੀ ਵੀ ਤਾਂ ਉਹ ਤੁਹਾਡੇ ਅੰਦਰ ਕੁਛ ਹੋਊਗਾ ਤਾਂ ਬੋਲੋਗੇ, ਸਵਾਲ ਬਣਨਗੇ, ਗਿਆਨ ਹੋਊਗਾ।
ਹੂੰ ਹੂੰ ਹੋ ਹਾਂ, ਬੋਲਾਂਗੇ, ਬਣਨਗੇ।
ਇਸ ਕਰਕੇ ਕਿਤਾਬਾਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ।
ਇਹ ਚੀਜ਼ ਬਾਈ ਇੱਥੇ ਆ ਕੇ ਮੈਂ ਵੀ ਸਿੱਖੀ ਆ ਤੁਹਾਤੋਂ, ਕਿਉਂਕਿ ਬਾਈ ਦੀਆਂ ਕਿਤਾਬਾਂ ਤੋਂ ਮੈਂ ਵੀ ਫੋਟੋ ਖਿੱਚੀ ਹੈ। ਮੈਂ ਵੀ ਕੱਲ੍ਹ ਨੂੰ ਲੈ ਕੇ ਆਉਂਗਾ ਤੇ ਕੱਲ੍ਹ ਤੋਂ ਹੀ ਆਪਾਂ ਪੜ੍ਹਨੀਆਂ ਸ਼ੁਰੂ ਕਰਾਂਗੇ, ਕਿਉਂਕਿ ਬਹੁਤ ਸੋਹਣੀਆਂ ਕਿਤਾਬਾਂ ਸੀਆਂ, ਉਹਨਾਂ 'ਚ ਵੀ ਅੱਗੇ ਸਵਾਲ 'ਚੋਂ ਸਵਾਲ ਅੱਗੇ ਬਣਦੇ ਜਾਂਦੇ ਨੇ, ਹੌਲੀ ਹੌਲੀ ਦਿਮਾਗ ਹੈ ਜਿਹੜਾ ਖੁੱਲ੍ਹਦਾ ਤੁਰਿਆ ਜਾਂਦਾ ਫਿਰ।
ਹਾਂ, ਬਣਦੇ ਆ। ਕਿਉਂਕਿ ਜਿਹੜੀ ਮੈਂ ਕੋਈ ਗੱਲ ਕਰਤੀ, ਉਹਦੇ ਰਿਲੇਟਡ ਤੁਸੀਂ ਕੋਈ ਵਧੀਆ ਤੁਹਾਡੇ ਦਿਮਾਗ 'ਚ ਗੱਲ ਆ ਤਾਂ ਕਰ ਦਿਓਗੇ, ਤਾਂ ਉਹ ਗੱਲ ਸੋਹਣੀ ਲੱਗਦੀ ਹੈ, ਫਿਰ ਸੁਣਨ ਵਾਲਾ ਰੁਕ ਜਾਂਦਾ ਹੈ, ਇੰਟਰਸਟ ਬਣ ਜਾਂਦਾ ਹੈ।
ਕਰ ਦਾਂਗੇ, ਸੋਹਣੀ ਲੱਗਦੀ ਹੈ, ਰੁਕ ਜਾਂਦਾ।
ਜਿਹੜੀ ਵੀਡੀਓ 'ਚ ਇੰਟਰਸਟ ਨਹੀਂ ਬਣਿਆ, ਉਹ ਸਕਿੱਪ ਕਰ ਦਿੰਦੇ, ਉਹ ਚੱਲਦੀ ਨਹੀਂ।
ਉਹ ਲੋਕ ਸਕਿੱਪ ਕਰ ਦਿੰਦੇ ਨੇ ਉੱਥੇ।
ਉਹ ਸਿਸਟਮ ਹੈ ਨਾ, ਉਹ ਗਾਂਹ ਨਹੀਂ ਕਰਦਾ।
ਚੱਲ
ਜੇ 10 ਮਿੰਟਾਂ ਦੀ ਵੀਡੀਓ ਹੈ, ਲੋਕ ਦੇਖ ਰਹੇ ਆ ਪੂਰੀ, ਤਾਂ ਸਿਸਟਮ ਨੂੰ ਪਤਾ ਲੱਗ ਜਾਂਦਾ ਵੀ ਵੀਡੀਓ ਘੈਂਟ ਹੈ, ਵੀ ਲੋਕ ਸਾਰੀ ਦੇਖ ਰਹੇ ਆ, ਇਹਨੂੰ ਵਾਇਰਲ ਕਰ ਦਿਓ।
ਹੂੰ ਪੂਰੀ ਦੇਖ ਰਹੇ ਨੇ, ਕਰ ਦਿਓ।
ਜੇ ਅੱਧਾ ਅੱਧਾ ਮਿੰਟ ਦੇਖ ਕੇ ਛੱਡ ਰਹੇ ਆ, ਤਾਂ ਸਿਸਟਮ ਨੂੰ ਪਤਾ ਲੱਗ ਜਾਂਦਾ ਇਹ ਵੀਡੀਓ ਬੇਕਾਰ ਹੈ, ਉਹ ਸਿਸਟਮ ਉਹਨੂੰ ਅੱਗੇ ਹੀ ਨਹੀਂ ਕਰਦਾ।
ਹੂੰ ਹੂੰ ਉਹੀ ਆ ਨਾ ਬਾਈ, ਅੱਜ ਕੱਲ੍ਹ ਜੇ ਥੋੜ੍ਹਾ ਜਿਹਾ ਮਸਾਲਾ ਤੁਹਾਡਾ ਤਾਂ ਹੀ ਲੋਕ ਦੇਖਦੇ ਨੇ, ਇੰਨਾ ਟਾਈਮ ਕਿਸੇ ਕੋਲੇ ਨਹੀਂ ਵੀ ਫਾਲਤੂ ਦੀਆਂ ਚੀਜ਼ਾਂ ਹਨਾ ਦੇਖੂਗਾ ਕੋਈ ਵਧੀਆ ਚੀਜ਼ ਨੂੰ।
ਹਾਂ, ਅੱਜ ਕੱਲ੍ਹ ਰੀਲਾਂ ਦਾ ਜ਼ਮਾਨਾ ਹੈ, 1 ਮਿੰਟ ਦੀ ਵੀਡੀਓ ਤੁਸੀਂ ਜੇ ਵਧੀਆ ਬਣਾ ਸਕਦੇ ਹੋ ਤਾਂ ਬਣਾ ਕੇ ਲੋਕਾਂ ਦੇ ਵਿੱਚ ਨਾਂ ਵੀ ਬਣੂਗਾ ਤੁਹਾਡਾ, ਰੁਜ਼ਗਾਰ ਵੀ ਮਿਲਦਾ।
ਰੀਲਾਂ ਦਾ ਜ਼ਮਾਨਾ। ਹੂੰ ਹਾਂ, ਨਾ ਵੀ ਬਣੂ। ਬਹੁਤ ਵਧੀਆ ਸੁਨੇਹਾ ਬਾਈ, ਤੇ ਬਾਕੀ ਗੱਲਾਂ ਬਾਤਾਂ ਕਦੇ ਫੇਰ ਮਿਲਦੇ ਹਾਂ ਤੇ ਕਰਦੇ ਹਾਂ।
ਹਾਂ ਜ਼ਰੂਰ ਬਾਈ, ਜਦੋਂ ਮਰਜ਼ੀ।
ਤੇ ਬਾਕੀ ਸਾਰਿਆਂ ਨੂੰ ਲਾਸਟ ਤੇ ਫੇਰ ਇਹੀ ਬੇਨਤੀ ਹੈ ਵੀ ਭਰਾ ਨੂੰ ਸਪੋਰਟ ਕਰੋ ਹਨਾ।
ਬਿਲਕੁਲ ਬਿਲਕੁਲ।
ਤੇ ਬਾਕੀ ਮਿਲਦੇ ਹਾਂ ਬਾਈ ਅਗਲੇ ਪੋਡਕਾਸਟ ਦੇ ਵਿੱਚ, ਤਦ ਤੱਕ ਲਈ ਸਰ।
ਹਾਂ ਹਾਂ, ਤੇ ਇਹ ਭਰਾ ਸਾਡਾ ਬੇਅੰਤ, ਇਹਨੂੰ ਵੀ ਸਪੋਰਟ ਕਰਿਓ, ਇਹਦਾ ਚੈਨਲ ਸਬਸਕ੍ਰਾਈਬ ਕਰ ਲਿਓ, ਕੋਸ਼ਿਸ਼ ਕਰ ਰਿਹਾ।
ਹਾਂ ਬਾਈ, ਆਪਣਾ Malwa Vlog ਨਵਾਂ ਚੈਨਲ ਕੀਤਾਗਾ, ਬਾਈ ਨੂੰ ਦੇਖ ਕੇ ਕੋਸ਼ਿਸ਼ ਕੀਤੀ ਹੈ ਤੇ ਤੁਹਾਡੇ ਸਪੋਰਟ ਤੇ ਆ, ਤੁਸੀਂ ਸਪੋਰਟ ਕਰੋਗੇ ਤਾਂ ਅੱਗੇ ਜਾਵਾਂਗੇ ਤੇ ਕੁਝ ਨਵੀਆਂ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਹਾਂ ਹਾਂ, ਤੇ ਚੈਨਲ ਕਰਿਓ ਤੇ ਜੀ ਆਇਆਂ ਨੂੰ, ਤੁਸੀਂ ਆਏ ਮੇਰੇ ਕੋਲੇ ਤੇ
ਤੇ ਬਹੁਤ ਵਧੀਆ ਲੱਗਿਆ ਬਾਈ, ਖਾਣਾ ਪੀਣਾ ਸਾਰਾ ਕੁਝ ਵਧੀਆ, ਪਕੌੜੇ ਸ਼ਕੌੜੇ ਖਾਦੇ ਹੈ।
ਮਿਹਰਬਾਨੀ, ਮਿਹਰਬਾਨੀ ਬਾਈ ਜੀ ਆਇਆਂ।
ਓਕੇ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਜਲਦੀ।
ਓਕੇ।